ست ਸ਼੍ਰੀ ਅਕਾਲ ਜੀ ਸਾਰੇ ਯਾਰਾਂ ਦੋਸਤਾਂ ਨੂੰ। ਲਓ ਵੀ ਮਿੱਤਰੋ, ਅਜ ਆਪਾਂ ਲਗਭਗ ਸਾਰੇ ਪਿੰਜਰਿਆਂ ਦੇ ਮੂੰਹ ਜਿਹੜੇ ਖੋਲ੍ਹ ਦਿੱਤੇ ਆ ਤੇ ਕਬੂਤਰ ਜਿਹੜਾ ਇੱਕ ਪਿੰਜਰਾ ਤੇ ਪੂਰਾ ਖਾਲੀ ਹੋ ਗਿਆ, ਨੌ ਇਹਦੇ ਵਿੱਚ ਛੱਡੇ ਸੀ ਆਹ ਵਾਲੇ 'ਚ, ਤੇ ਨੌ ਉੱਪਰ ਵਾਲੇ 'ਚ ਹੀ ਤੇ ਇੱਕ ਉਹਦੇ 'ਚੋਂ ਨਿਕਲਿਆ ਜੇ। ਤੇ ਖੋਲ੍ਹ ਕੇ ਅਸੀਂ ਹੋ ਗਏ ਸਾਈਡ ਤੇ, ਤੇ ਕੁਝ ਬਹਿ ਗਏ ਛਤਰੀਆਂ ਤੇ, ਤੇ ਕੁਝ ਬਹਿ ਗਏ ਚੁਆਰਿਆਂ ਤੇ, ਤੇ ਦੋ ਤਿੰਨ ਦਾ ਪਤਾ ਨਹੀਂ ਕਿੱਥੇ ਬਹਿ ਗਏ। ਇਹ ਆਹ ਦੇਖੋ, ਤਿੰਨ ਆਹ ਬਹਿ ਗਏ ਚੁਆਰੇ ਤੇ, ਇੱਕ ਉਹ ਪਰੇ ਚੁਆਰੇ ਤੇ ਬਹਿ ਗਿਆ ਆ, ਆਹ ਉਹ ਦਿਖਦਾ ਹੋਊਗਾ ਤੁਹਾਨੂੰ, ਗਰਿੱਲ ਦੇ ਉੱਪਰ ਬੈਠਾ ਹੋਇਆ ਆ। ਤੇ ਕਹਿਣ ਦਾ ਮਤਲਬ ਵੀ ਹੁਣ ਰੋਜ਼ ਦਿਹਾੜੀ ਇੱਕ ਇੱਕ ਦੋ ਦੋ ਕਰਕੇ ਛੱਡੇ ਨਹੀਂ ਜਾਂਦੇ, ਤੇ ਹੁਣ ਆਪਾਂ ਅੱਜ ਇਕੱਠੇ ਹੀ ਛੱਡ ਦਿੱਤੇ, ਸਾਰੇ ਕੰਮ ਨਿਬੇੜਤਾ। ਜਿਹੜੇ ਆਉਣੇ ਹੋਣਗੇ ਆ ਜਾਣਗੇ, ਜਿਹੜੇ ਜਾਣੇ ਹੋਣਗੇ ਉਹ ਚੱਲ ਜਾਣਗੇ, ਕਿਉਂਕਿ ਫਿਰ ਟਾਈਮ ਬਹੁਤ ਥੋੜ੍ਹਾ ਜਿਹਾ, ਬੱਦਲ ਹੋ ਜਾਂਦਾ ਵਿੱਚ ਹੀ, ਛੱਡੇ ਨਹੀਂ ਜਾਂਦੇ। ਤੇ ਕੁਝ ਭਰਾ ਪੁੱਛਦੇ ਸੀ ਬਈ ਸਮਾਨ ਦੀ ਡੋਜ਼ ਕਿੰਨੀ ਆ। ਬਈ ਆਪਾਂ ਦੱਸ ਦਈਏ ਤੁਹਾਨੂੰ, ਜਿੱਦਾਂ ਆਪਾਂ ਕੋਈ ਵੀ ਚੀਜ਼ ਬਣਾਉਣੀ ਆ, ਕਾੜ੍ਹਾ ਹੀ ਬਣਾਉਂਦੇ ਆ, 2 ਕੁ ਲੀਟਰ ਪਾਣੀ ਲੈ ਲਓ, ਉਹਦੇ ਵਿੱਚ ਚਮਚਾ ਅਜਵੈਣ ਦਾ, ਚਮਚਾ ਮਿੱਠੀ ਸੌਂਫ ਦਾ, ਠੀਕ ਆ, ਤੇ 200 ਕੁ ਗ੍ਰਾਮ ਗੁੜ ਤੇ ਪੰਜ ਲੌਂਗ, ਪੰਜ ਮਘ, ਇੱਕ ਜਾਫਲ ਤੇ 10 ਕੁ ਮੁਨੱਕੇ ਤੇ ਪੰਜ ਮੋਟੀਆਂ ਇਲਾਇਚੀਆਂ। ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨਾ, ਕੁੱਟ ਕੇ ਥੋੜ੍ਹੀਆਂ ਥੋੜ੍ਹੀਆਂ ਦਰੜ ਕੇ ਇਹ ਵਿੱਚ ਪਾਉਣੀਆਂ, ਠੀਕ ਹੈ ਜੀ। ਤੇ ਉਹਨੂੰ ਨਾ ਮਤਲਬ ਜਿਸਲੇ ਜਿੱਦਾਂ 2 ਲੀਟਰ ਆ, ਉਹਦਾ ਰੰਗ ਬਦਲ ਜਾਂਦਾ ਹੁੰਦਾ ਕੜ੍ਹਨ ਤੋਂ ਬਾਅਦ, 5 ਕੁ ਮਿੰਟ ਉਹਨੂੰ ਕਾੜ੍ਹੋ। ਜਦੋਂ ਕੜ੍ਹ ਗਿਆ, ਤੁਹਾਨੂੰ ਲੱਗੇ ਵੀ ਹੁਣ ਪੂਰਾ ਹੋ ਗਿਆ ਆ, ਉਹ ਤੋਂ ਬਾਅਦ ਉਹਨੂੰ ਉਤਾਰ ਲਓ ਠੰਡਾ ਕਰਕੇ। ਤੇ ਸ਼ਾਮ ਨੂੰ ਜਿਹੜਾ ਇੱਕ ਇੱਕ ਕਬੂਤਰ ਨੂੰ, ਜੇਕਰ ਤੁਸੀਂ ਹੱਥ ਨਾਲ ਫੜ ਕੇ ਦੇਣਾ ਹੈ ਤਾਂ 10-10 ml ਦੇ ਦਿਓ, ਨਹੀਂ ਤਾਂ ਕੁੰਡੇ 'ਚ ਪਾ ਦਿਓ, ਦਾਣਾ ਪਾਉਣ ਤੋਂ ਬਾਅਦ ਉਹ ਆਪ ਹੀ ਪੀ ਲੈਣਗੇ ਜਿੰਨਾ ਵੀ ਹੋਊਗਾ, ਠੀਕ ਹੈ ਜੀ। ਤੇ ਖੁੱਡਿਆਂ ਦੇ ਅੱਗੇ ਮਾੜਾ ਮਾੜਾ ਕੱਪੜਾ ਲਾ ਦਿਓ, ਕੋਈ ਚੀਜ਼ ਮਾੜੀ ਮੋਟੀ, ਵੀ ਹਵਾ ਅੰਦਰ ਜ਼ਿਆਦਾ ਕ੍ਰੋਸ ਨਾ ਹੋਵੇ। ਤੇ ਦੂਸਰੇ ਦਿਨ ਤੁਸੀਂ ਸਵੇਰੇ ਉਡਾ ਕੇ ਦੇਖ ਲਿਓ, ਵਧੀਆ ਉੱਡਣਗੇ। ਜਿਹਨਾਂ ਦੇ ਕੁੰਦਿਆਂ ਦੇ ਵਿੱਚ ਗੜਬੜ ਹੋਊਗੀ, ਜਿਹੜੇ ਘੱਟ ਉੱਡਦੇ ਹੋਣਗੇ, ਪੂਰਾ ਵਧੀਆ ਰਿਜ਼ਲਟ ਆਊਗਾ। ਤੇ ਬਈ ਗਰਮੀ ਦਾ ਮੌਸਮ ਉਹੋ ਜਿਹਾ ਬਣਿਆ ਨਹੀਂ ਐਰਕਾਂ, ਮੌਸਮ ਠੰਡਾ ਰਹਿੰਦਾ, ਤੀਸਰੇ ਦਿਨ ਮੀਂਹ ਆ ਜਾਂਦਾ। ਤੇ ਜਿਹੜੇ ਵੀਰ ਕਬੂਤਰ ਉੱਡ ਕੇ ਆਉਂਦੇ ਆ ਨਾ, ਹੁਣ ਜਿਵੇਂ ਤੂੜੀ ਦਾ ਮੌਸਮ ਆ ਗਿਆ ਬਾਈ, ਤੇ ਜਿਹਦੇ ਕਰਕੇ ਕੀ ਹੁੰਦਾ ਹੈਗਾ ਆ, ਜਦੋਂ ਮੌਸਮ ਆਉਂਦਾ ਤੇ ਤੂੜੀ ਉੱਡਦੀ ਆ, ਤੇ ਕਬੂਤਰ ਜਦੋਂ ਉੱਡਦੇ ਆ ਤੇ ਇਹਨਾਂ ਦੇ ਗਲਾਂ ਦੇ ਵਿੱਚ ਗਰਦਾ ਜਿਹੜਾ ਉਹ ਫਸਦਾ, ਜਦੋਂ ਇਹਨਾਂ ਨੇ ਸਾਰਾ ਦਿਨ ਉੱਡਣਾ ਬਾਈ। ਤੇ ਇਹਨਾਂ ਦਾ ਜਿਹੜਾ ਗਲਾ ਨਾ ਉਹ ਸਾਫ਼ ਕਰਨਾ ਬਾਈ ਬਹੁਤ ਜ਼ਰੂਰੀ ਆ, ਠੀਕ ਆ। ਸਾਰੇ ਵੀਰ ਇਸ ਗੱਲ ਦਾ ਧਿਆਨ ਰੱਖਣ, ਨੋਟ ਕਰਨ ਗੱਲ ਵੀ ਇਹਨਾਂ ਦਾ ਗਲਾ ਜਿਹੜਾ ਉਹ ਸਾਫ਼ ਆਪਾਂ ਕਰਨਾ ਹੀ ਕਰਨਾ ਆ। ਇੱਕ ਬੱਤੀ ਬਣਾ ਕੇ ਰੱਖੋ, ਠੀਕ ਹੈ ਜੀ, ਉਹ ਪਾਣੀ ਦੇ ਵਿੱਚ ਡੁਬੋ ਕੇ ਰੱਖੋ। ਜਦੋਂ ਕਬੂਤਰ ਉੱਡ ਕੇ ਆਉਂਦਾ ਆ ਤਾਂ ਇਹਦੇ ਗਲੇ ਨੂੰ ਦੋ ਤਿੰਨ ਵਾਰ ਗਲੇ 'ਚ ਫੇਰ ਕੇ ਸਾਫ਼ ਕਰਕੇ ਤੇ ਉਹਨੂੰ ਤੁਸੀਂ ਥੋੜ੍ਹਾ ਬਹੁਤ ਕੋਈ ਵੀ ਚੀਜ਼ ਜਿਹੜੀ ਉਹ ਦੇ ਸਕਦੇ ਹੋ ਐਨਰਜੀ ਵਾਲੀ, ਜਿਵੇਂ ਪਾਣੀ ਗਲੂਕੋਜ਼ ਵਾਲਾ ਹੋ ਗਿਆ, ਪਾਣੀ ਦੇ ਵਿੱਚ ਥੋੜ੍ਹਾ ਜਿਹਾ ਗਲੂਕੋਜ਼ ਮਿਕਸ ਕਰ ਲਿਆ ਕਰੋ ਤੇ ਉਹ ਮੇਰੇ ਵੀਰ ਜਿਹੜੇ ਉਹ ਪਾਇਆ ਕਰੋ।
تے انرجی واسطے بئی کوئی ریکوری وی کیپسول دیندا، کوئی بوسٹر دیندا کوئی، ہر کسے دا آپو اپنا طریقہ آ۔ جیہنوں جو سوٹ لگدا، جو ٹھیک لگدا، اوہ اوہی ورتے میرا ویر بھرا۔ تے ایہہ نہیں ہیگا وی جے کسے نے اک کہہ تا آپاں اوہ بدل لیا، دوجے نے دوجا کہہ تا، تیجے نے تیجا کہہ تا، اوہ کم نہیں کرنا، ٹھیک آ۔ کم اسیں کرنا اکو ای، زیادے نکتے نہیں ورتنے ہیگے۔ تے جے کسے کبوتر دا ویر دا بھرا پوٹ روکدے آ، ہریاں بٹھاں ماردے آ، بائی Pigeon Strong Health full resulted دوائی آ۔ اج تک جنے بھراواں نے وی ورتی آ، پورا ودھیا رزلٹ آیا۔ تے میرے ویر، کسے نوں وی ضرورت ہووے، اوہ اپنے نال سمپرک کر کے جیہڑا ہیگا آ، اوہ دوائی جیہڑی خرید سکدا بائی۔ تہاڈا کبوتر ہریاں بٹھاں نہیں مارن گے، اپنی گارنٹی آ، پورے ودھیا اڈن گے وی، کوئی اوہدا سائیڈ افیکٹ نہیں گا، ودھیا دوائی آ جی۔ باقی کسے وی ویر نوں کسے وی طرح the help دی ضرورت ہووے تے اوہ کمنٹ کر سکدا جی، کیونکہ بازیاں دا سیزن آ تے کبوتر جیہڑے ہیگے آ، ہر کسے نے بھرا نے جیہڑے ہیگے آ، کوشش کردا وی ودھیا اڈن، ودھیا سنبھلن۔ تے باقی ویڈیو نوں جیہڑا ہیگا شیئر کر دینا بائی جی۔ جیکر ہور وی کوئی نویں اپنے کول جانکاری آئی تاں بائی جی اوہ وی تہاڈے نال آپاں ضرور شیئر کراں گے، ٹھیک اے جی۔ ایس ٹائم کبوتراں تے لگے ہوئے آں بائی جی۔ تے کجھ اپنے نویں کھڈاری بھرا آ، اوہ بائی کچے کبوتراں نوں پانی لا دیندے آ تے کبوتر جاندے آ سج۔ تے میرے ویر نا کبوتراں نوں پہلاں پورا راڑیا کرو۔ ہالے تک تے آپاں گل کریے وی ایہناں دناں دے وچ جداں اڈدے آ شام شام تک، ویسے سکے اڈی جاندے آ، پانی تک تاں پجن ای نہیں ڈئے دے، ٹھیک اے نا۔ پانی لاؤنا ہووے جدوں پہلے ٹائم کسے وی بھرا نے پانی لاؤنا، نویں کھڈاریاں واسطے آ، استاداں کولوں اسیں سکھیا آ بائی۔ آپاں کی کرنا ہیگا آ، پانی لاؤن توں پہلاں اوہدے وچ تھوڑا جیہا نا شہد ضرور پانا اے۔ اک کبوتر دیاں دو تن بونداں شہد دیاں، یا تسیں من لو وی 20-25 کبوتراں نوں لاؤنا تے اوہدے وچ چمچا کو شہد دا گھول کے چنگی طرح دے نال اوہ پانی لاؤنا۔ اوہدے نال جیہڑا ہیگا کبوتر فیر بائی جی سجدا نہیں ہیگا، ٹھیک اے جی۔ تے پانی جیہڑا ہیگا لاؤنا وی پہلی وار آ، 3-5 ml ای لاؤنا، 3 توں 5 ml لاؤ۔ جدوں کبوتر تر پیا تاں فیر ٹھیک آ۔ تے گڑ جیہڑا آپاں لا رہے آں کبوتراں نوں، کئی کھڈاری آ روز ای اپنے گڑ لائی جاندے آ بائی، کبوتر اوہدے نال نا خالی ہو جاندے اندروں، اوہناں دے گرمی پے جاندی آ۔ گڑ اک دو وار ای لاؤنا چاہیدا، زیادہ وار نہیں لاؤنا چاہیدا۔ کبوتر جیہڑے ہیگے آ ہولی ہولی تردے آ، کیونکہ ایہناں دے کندیاں چ بنیا ہوندا پانی، جیہڑا پانی جدوں سکدا آ تے فیر اوہ ہولی ہولی جیہڑے اوہ تردے آ۔ آپاں چاہندے آں وی اکو دن پہلے دن ای دن مار آؤن تے بائی اوہ کم نہیں ہونا، ٹھیک اے نا۔ ایہناں نوں خراب کر کے بہہ جاں گے آپاں، کہن دا مطلب۔ اس کر کے میرے ویر اس گل دا خاص دھیان رکھن۔ تے باقی کداں دی لگی ویڈیو ویر جی، ضرور دسنا۔ تے نویں ویڈیو مترو بہت چھیتی تہاڈے واسطے لے کے آؤندے آں جی، ویٹ کرو۔ دھنواد، شکریہ، مہربانی جی۔